ਇੱਧਰ ਆ, ਭਾਂਡਿਆਂ ਨੂੰ ਲੱਗ ਗਈ ਹੁਣ, ਸਰੋਂ ਵਢਾਉਣੀ ਤੇਰੇ ਤੋਂ।
ਚਲਾਕੀਆਂ। ਜਿਹਦੇ ਸੱਤ ਅੱਠ ਕਿੱਲੇ ਹੋਣੇ, ਉਹਦੇ ਹੜੰਬਾ ਆਉਣਾ, ਸਾਡੇ ਆਉਣਾ ਹੀ ਨਾ ਵਿਚਾਰਾ।
ਅਜੇ ਫੜ ਦਾਤਰੀ, ਇਹ ਬਹੁਤ ਢੀਠ ਹੀ ਭਰਾਵਾ। ਤੁਸੀਂ ਐਂ ਕਰੋ, ਟਰਾਲੀਆਂ ਵੱਡੀਆਂ ਭਰ ਕੇ ਲਿਆਓ, ਵੱਡੇ ਕੈਂਪਰ ਮੰਗਾਓ, ਦੂਜੇ ਕੀ ਕਹਿੰਦੇ ਟਿੱਪਰ ਟੁੱਪਰ ਜੇ। ਬਹਿਣ ਨੂੰ ਜਗ੍ਹਾ ਵੇਖੀ ਕਿੱਥੇ ਲੱਭੀ ਓ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਪਾ ਆਪਦੇ ਭਰਾਵਾਂ ਨੂੰ ਫੋਨ ਲਾ ਕੇ ਟਰਾਲੇ ਮੰਗਾ ਲਾ।
ਢਿੱਡ ਸਾਡਾ ਉਦੋਂ ਵੀ ਚੌੜਾ ਹੋ ਜੇ।
ਕਹਿਣ ਵੇਖੋ ਕੌਣ ਦਿਆ ਜਿਹੜੀ ਰੂੜੀ ਤੇ ਵਿਰਾਜਮਾਨ ਹੋਈ ਹੋਈ ਆ। ਮਾਸਾ ਲਾਓ।
ਤੂੰ ਹਰ ਚੀਜ਼ ਤੈਨੂੰ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਸਵਾਗਤ ਹੈ ਤੇ ਪਰਨਾ ਥੋੜਾ ਜਿਹਾ ਟੇਢਾ ਆ। ਸੋ ਅੱਜ ਦਾ ਵਲੌਗ ਨਵੀਆਂ ਦਾਤਰੀਆਂ ਦੇ ਨਾਲ ਸ਼ੁਰੂਆਤ। ਹਰਜੀਤ ਕੌਰ, ਕਿਵੇਂ ਆ?
ਇੱਧਰ ਆ, ਭਾਂਡਿਆਂ ਨੂੰ ਲੱਗ ਗਈ ਹੁਣ।
ਹਾਂ, ਇੱਧਰ ਆ, ਇੱਧਰ।
ਆ ਸਰੋਂ ਵਢਾਉਣੀ ਤੇਰੇ ਤੋਂ।
ਚਲਾਕੀਆਂ।
ਤੇਜ਼ੀ ਨਹੀਂ ਕਰਨੀ।
ਬਾਤ ਸਾਰੀ ਉਮਰ ਪੱਠੇ ਵੱਢੇ ਆ। ਸਭ ਤੋਂ ਔਖਾ ਕੰਮ ਹੁੰਦਾ ਸੀ ਪਹਿਲੇ ਜਦੋਂ, ਚਲੋ ਹੁਣ ਤਾਂ ਮਸ਼ੀਨਾਂ ਨਾਲ ਕਰਦੇ, ਹੜੰਬਾ ਲਿਆਉਣਾ, ਜੇ ਕਿਸੇ ਦਾ ਕਿੱਲਾ ਆਉਣਾ ਹੜੰਬੇ ਵਾਲੇ ਨੇ ਆਉਣਾ, ਤਰਲੇ ਕਢਾਉਣੇ। ਤੱਪੜ ਵੱਡਾ ਲਿਆਓ ਯਾਰ, ਪੱਲੀਆਂ ਵਿਛਾਈ ਜਾਂਦੇ ਹੈ ਤਾਂ ਇੰਨੇ ਆ ਤੇ ਕੀ ਕਰੋਗੇ? ਤੇ
ਪੰਜ ਕੁਆਂਟਲ ਚਾਰ ਪੰਡਾਂ ਹੋਣੀਆਂ।
ਤੇ ਚਾਰ ਪੰਡਾ ਕਿਹੜਾ ਵੱਢਣੀਆਂ ਸੌਖੀਆਂ,
ਚਾਰ ਮਿੰਟ ਦਾ ਕੰਮ ਆ। ਇਹ ਪੰਡਾ ਹੀ ਰੱਖ ਲੈਣੀਆਂ ਵੱਜ ਗਿਆ।
ਤੇ ਤੋਂ ਕੁੱਤਾ ਵੀ ਕੱਢਣਾ ਹੁੰਦਾ ਬਾਹਰ ਜਿਹਦੇ ਅੱਗੇ ਰੱਖਤਾ ਹੀ।
ਕੁੱਤਾ ਕੋਈ ਨਹੀਂ, ਆਪਾਂ ਕਰ ਲਾਂਗੇ। ਇਹ ਆਪਾਂ ਇਹਨਾਂ ਦਾ ਥੋੜੀ ਖਾਂਗੇ।
ਤੋ ਉਦੋਂ ਨਾ ਸਭ ਤੋਂ ਸੌਖਾ ਕੰਮ ਹੁੰਦਾ ਸੀਗਾ ਪੰਡਾਂ ਭਰੀਆਂ ਕਣਕ ਦੀਆਂ ਚੱਕਣੀਆਂ, ਤੇ ਸਭ ਤੋਂ ਔਖਾ ਹੁੰਦਾ ਸੀ ਪੀਪਾ ਭਰ ਕੇ ਉਹਦੇ 'ਚ ਪਾਉਣਾ ਟਰਾਲੀ 'ਚ, ਕਿਉਂਕਿ ਪੀਪਾ ਮਿੰਟ 'ਚ ਭਰ ਜਾਂਦਾ ਹੁੰਦਾ ਸੀ। ਸੋ ਜਿਨ੍ਹਾਂ ਨੇ ਇਹ ਚੀਜ਼ਾਂ ਐਕਸਪੀਰੀਅੰਸ ਕੀਤੀਆਂ ਤੇ ਉਹ ਜ਼ਰੂਰ ਕਮੈਂਟ ਕਰਿਓ। ਸਾਡੇ ਤਾਂ ਯਾਰ ਕੋਈ ਹੜੰਬਾ ਲੈ ਕੇ ਨਹੀਂ ਆਉਂਦਾ ਹੁੰਦਾ ਸੀ ਛੇਤੀ। ਸਾਡੇ ਪਿੰਡ ਦੋ ਕੁ ਹੁੰਦੇ ਸੀ ਹੜੰਬੇ, ਇੱਕ ਇੱਥੇ ਉਹ ਨਿੰਮੇ ਕੇ ਵਾਜਦੇ ਉਹਨਾਂ ਦਾ, ਇੱਕ ਇੱਥੇ ਰਾਣਾ ਮੈਂਬਰ ਉਹਦਾ ਹੜੰਬਾ ਹੁੰਦਾ ਸੀ।
ਮਾਰ ਪਈ ਜਾਂਦੀ ਹੌਲੀ ਹੌਲੀ।
ਆਪਣੇ ਹੜੰਬਾ ਹੀ ਨਹੀਂ ਲੈ ਕੇ ਆਉਂਦੇ ਹੁੰਦੇ ਸੀ।
गाड़ी काम करेंगे।
ਜਿਹਦੇ ਸੱਤ ਅੱਠ ਕਿੱਲੇ ਹੋਣੇ, ਉਹਦੇ ਹੜੰਬਾ ਆਉਣਾ, ਸਾਡੇ ਆਉਣਾ ਹੀ ਨਾ ਵਿਚਾਰਾ। ਅਸੀਂ ਤਰਲੇ ਤੁਰਲੇ ਮਾਰਨੇ, ਫਿਰ ਉਹਨਾਂ ਨੇ ਆਉਣਾ ਤੇ ਉਹ ਬੜਾ ਬੜਾ ਪਤਾ ਨਹੀਂ ਕੀ ਬੋਲਦਾ ਰਹਿੰਦਾ ਏ,
बात अपने करा दे हम जाए।
ਇੱਕ ਤਾਂ ਨੂੰ ਫੋਨ ਬੜੇ ਆਉਂਦੇ ਯਾਰ, ਆ ਮੈਨੂੰ ਪਤਾ ਪਰਸੋਂ ਦੇ ਪੰਜਾਹ ਫੋਨ ਆ ਗਏ। ਇਹ ਤਾਂ ਭੈਣ ਮੈਂ ਰਾਸਤਾ ਲੱਗੇ ਆ ਨਹੀਂ।
गरीबा के
ਪਤਾ ਨਹੀਂ ਕੀ ਬੋਲੀ
उधर कहलिए एकरा बात माई कहली बात दवाई तो करवाई ना भाई भाई आधे पड़ी तो जब आज दवाई तो करवाई।
ਆਵੇਂ ਆਏ ਬਾਈ ਦਾਤਰੀਆਂ
गाड़ी हम काम करी तो
ਉਹ ਬੜੀਆਂ।
ਮਾਪਾ ਹੀ ਵੜਦਾ ਨਾਲ ਹੀ।
ਚਲੋ ਜੋ ਫਿਰ ਆ ਨਵੀਆਂ ਲਿਆ।
ਚਲ ਆ ਜਾਓ, ਨਵੀਆਂ ਆਪਣੇ ਕੋਲ ਬਾਈ ਦਾਤਰੀਆਂ, ਤੀਹ ਦਾਤਰੀਆਂ ਆਪਣੇ ਕੋਲ ਨਵੀਆਂ।
जाओ सामने तो फोन कर दो, ठीक बा अपने फोन कर।
ਮਰਲਾ ਕੇ ਸਰੋਂ ਇਹਨਾਂ ਨੇ ਆ ਵੱਢਣੀ ਆ ਤੇ ਆ ਵੀ ਮਰਲਾ ਕੇ ਸਰੋਂ ਵੱਢਣੀ ਆ। ਤਿਆਰੀ ਇਹਨਾਂ ਨੇ ਐ ਕੀਤੀ ਜਿਵੇਂ ਬੜੇ ਪੱਚੀ ਤੀਹ ਕਿੱਲੇ ਵੱਢਣੇ ਹੁੰਦੇ। ਗੱਗੂ ਹੋਣਾ ਦਾ ਕੰਮ ਵੇਖ ਲੋ, ਇਹ ਤੇ ਦੁਨੀਆ ਤੋਂ ਲੈ ਦੇ ਹੀ। ਆ ਉਧਰ ਚਾਚੇ ਹੋਣੀ ਕੀ ਕਹਿ ਰਹਿੰਦੇ ਜੱਸੇ ਹੋਣੀ ਆਹ ਦੇ ਨੇ ਦਿਸ ਮੈਂ ਸਰੋਂ ਕੇਰਦੇ ਹੁੰਦੇ।
ਚੱਲ ਵੀ ਅਜੇ ਆ ਜਾ।
ਅਜੇ ਫੜ ਦਾਤਰੀ, ਇਹ ਬਹੁਤ ਢੀਠ ਹੀ ਭਰਾਵਾ। ਇਹ ਵੇਂਦਾ ਹੀ ਰਹਿੰਦਾ ਜਾਣ ਕੇ ਵੀ ਆਪੇ ਮੈਨੂੰ ਜਦੋਂ ਕਹਿਣਗੇ ਤੇ ਉਦੋਂ ਹੀ ਲੱਗੂਗਾ। ਜਿੰਨਾ ਚਿਰ ਕਹਿੰਦੇ ਨਹੀਂ ਓਨਾ ਚਿਰ ਟੌਰ ਨਾਲ ਖੜੇ ਰਹੋ।
ਉਧਰ ਇਹਦੇ ਸਾਲੇ ਨੂੰ ਕੁੱਟਣ ਨੂੰ ਤਿਆਰ ਖੜੇ ਆ।
ਥੱਬੀਆਂ ਭਰ ਕੇ ਲੈ ਜਾ ਅੰਦਰ।
ਇਹਦਾ ਭਾਊ ਮੈਨੂੰ ਲੱਗਦਾ ਝਾੜੀ ਬੜੀ ਗਈ ਆ।
ਨਹੀਂ ਝੜਦੀ।
ਆਵੇ ਆ ਗੱਗੂ ਵਾਲੇ ਜਿਹੜੇ ਪਾਸਾ ਇਹ ਤਾਂ ਝੜਿਆ ਪਿਆ ਸਾਰਾ।
ਇਹਦਾ ਖੜੀ ਖਰੀ ਘਿਰ ਗਈ ਏ ਵਿਚਾਰੀ।
ਕੱਚੀ ਵਜਨ ਦੀ ਵੀ ਨਹੀਂ ਨਾ ਫਾਇਦਾ ਇਹਦਾ।
ਇਹਦਾ ਫਿਰ ਬਾਹਲੀ ਪਕਾਈ ਤੇ ਥੱਲੇ ਹੀ ਗਿਰ ਗਈ। ਲੈ ਇਧਰ ਵੇਖੀ ਹਾਂ, ਬੂਟਿਆਂ ਨੂੰ ਕਿਤੇ ਸੱਟ ਸੁੱਟ ਨਾ ਵੱਜੇ ਚੰਗਾ ਹੈਂ। ਅਜੇ ਹਾਈ ਨਾ ਅਜੇ ਬੂਟਿਆਂ ਨੂੰ ਕਦੇ ਬੂਟੇ ਬਾਅਦ ਚੋਂ ਕਹਿਣ ਹਾਏ ਸਾਨੂੰ ਵੱਢ ਤਾਂ ਅੱਧ ਚ ਰੱਖ ਕੇ ਲਾਮਾ ਲੈ ਕੇ ਆ ਜਾਣ। ਵੇਖ ਕਿਉਂ
ਉਹ ਵੇਖ ਕਿੱਥੇ ਆਈ ਖੜੀ।
ਤੇ ਤੂੰ ਵੀ ਗਾਂਹ ਲੰਘ ਗਿਆ, ਇੱਥੇ ਢੋਲ ਆ ਕੇ ਖੜਨ ਨੂੰ ਖੜੀ ਆ। ਕਰਦੇ ਕੀ, ਸਰੋਂ ਵੱਢਦੇ ਆ। ਤੂੰ ਵੀ, ਤੈਨੂੰ ਵੀ ਇੱਕ ਦਾਤਰੀ ਫੜਾਈਏ ਲੱਗ ਇੱਧਰ।
ਤੁਸੀਂ ਕਾਹਦੇ ਲਈ ਆ?
ਲੈ ਇੱਧਰ ਇੱਧਰ ਕੰਬਾਈਨਾਂ ਲਾਈਆਂ ਤਾਂ ਹੈ ਤਿੰਨ, ਵੇਖ ਆ ਇੱਧਰਲੇ ਆ ਜਿਹੜੇ ਦਸ ਕਿੱਲੇ ਆ, ਦਸ ਕਿੱਲੇ ਆ, ਮਸ਼ੀਨਾਂ ਨੇ ਦਸ ਮਿੰਟਾਂ 'ਚ ਵੱਢ ਦੇਣੇ ਆ। ਤੁਸੀਂ ਐਂ ਕਰੋ, ਟਰਾਲੀਆਂ ਵੱਡੀਆਂ ਭਰ ਕੇ ਲਿਆਓ, ਵੱਡੇ ਕੈਂਪਰ ਮੰਗਾਓ, ਦੂਜੇ ਕੀ ਕਹਿੰਦੇ ਟਿੱਪਰ ਟੁੱਪਰ ਜੇ। ਐਨੀ ਸਰੋਂ ਫਿਰ ਟਰਾਲੀਆਂ ਥੋੜ੍ਹਾ ਨਾ ਪੈਣੀ ਆ। ਉਹ ਅਠਾਰਾਂ ਟੈਰੀ ਤੇ ਚੱਕੇ ਮੰਗਾ ਦੇ, ਆਦੇ ਭਰਾਵਾਂ ਨੂੰ ਕਹਦੇ ਭੇਜ ਦਿਓ। ਉਹਨਾਂ ਕਿਹਾ ਸਰੋਂ ਪਾਉਣੀ ਆਈ ਸਾਡੀ, ਕਿਹਾ ਉਹ ਚ ਨਹੀਂ ਪੂਰੀ ਆਉਂਦੀ ਪਈ। ਦੂਜਿਆਂ ਚ ਕੀ ਉਹਨੂੰ ਕਹਿੰਦੇ ਹੁੰਦੇ ਓਏ, ਟਰਾਲੀਆਂ 'ਚ
ਤੇ ਅਜੇ ਤੋਂ ਡੱਕਾ ਇੱਕ ਨਹੀਂ ਵੱਢਿਆ ਗਿਆ ਗਾ।
ਕੀ ਤੋਂ?
ਅਜੇ ਤੋਂ ਉਹ ਪੁੱਛ ਕੇ ਕੀਲਾ ਵੱਢਦਾ ਵੀ ਮੈਂ ਵੱਢਾਂ ਕਿ ਨਾ ਵੱਢਾਂ।
ਹਾਂ, ਉਹਨੂੰ ਉਹ ਐ ਆ ਵੀ ਸੱਟ ਵੱਜ ਚੱਲੀ ਆ ਬੂਟੇ ਨੂੰ, ਮੈਂ ਆਰਾਮ ਨਾਲ ਵੱਢਾਂ, ਸੱਟ ਨਾ ਕਿਤੇ ਵੱਜ।
ਵੱਢਦਾ ਵਾ ਵੀ ਜਿੱਕੂ ਬਸ ਇਹਨਾਂ ਨੂੰ ਤਾਂ
ਆ ਉਧਰ ਵੇਖ ਭਾਊ, ਵੇਖ ਕਿਉਂ ਆ ਹੁੰਦਾ ਐਕਸਪੀਰੀਅੰਸ ਦੀ ਗੱਲ। ਉਹ ਵੇਖ ਲਾ,
ਕੰਮ ਕੀਤਾ ਹੱਥੀਂ, ਜਿਹਨੇ ਕੰਮ ਕੀਤਾ ਨਹੀਂ ਉਹਨੂੰ ਕੀ ਪਤਾ ਵਾ।
ਵੇਖ ਲਾ ਅਜੇ ਛੱਡ ਦੇ ਬੇਈਮਾਨੀਆਂ, ਭੈਣ ਦਿਆ ਵੀਰਾ, ਬੇਇੱਜ਼ਤੀ ਕਰਾਈ ਜਾਂਦਾ।
ਤੇ ਬੇਈਮਾਨੀ ਆ, ਇੱਕ ਡੱਕਾ ਵੱਢਦਾ ਉਹ ਦੋ ਰੁੱਗ ਵੱਢ ਕੇ ਲੈ ਆਉਂਦੇ ਆ। ਰੁੱਗ ਵੀ ਨਾਲੇ ਵੇਲਾ ਕਿੱਡਾ ਹੁੰਦਾ ਵਾ।
ਆ ਵੇਖ ਲੈ ਕੋਨੀਆਂ।
ਇਹ ਡੱਕੇ ਨੂੰ ਪੁੱਛ ਕੇ ਵੱਢਦਾ ਵੀ ਤੈਨੂੰ ਪੀੜ ਤਾਂ ਨਹੀਂ ਹੁੰਦੀ ਗੀ।
ਅਜੇ ਹੋਣੀ ਤੂੰ ਇੱਥੇ ਲੈਕਚਰ ਨਾ ਦੇ, ਸਾਡਾ ਬੰਦਾ ਨਾ ਭਜਾ ਦੀ ਇੱਕ ਮਾਂ ਪੱਟ ਕੇ ਲਾਇਆ ਤੇ। ਬਾਈ ਜੀ, ਜਿਹੜੇ ਆ ਪਾਸਪੋਰਟ ਪਏ ਆ, ਇਹ ਸਾਰੇ ਆਪਣੇ ਸ਼ਾਹ ਜੀ?
ਮੈਂ ਕਹਿੰਦਾ ਵੀਜ਼ਾ ਗੇਟਵੇ 'ਚ ਪਏ ਤੇ ਵੀਜ਼ਾ ਗੇਟਵੇ ਤੇ ਹੋਣਗੇ।
ਹਾਂ, ਇਹ ਤਾਂ ਗੱਲ ਹੈਗੀ ਆ। ਤੇ ਇਹ ਵੀ ਪਾਸਪੋਰਟ ਕਿਸ ਦੂਜਾ ਵੀਜ਼ੇ ਦੀ ਇਨਕੁਆਇਰੀ ਆ?
ਹਾਂ, ਇਹ ਕੈਨੇਡਾ ਦੇ ਆ, ਦੇਖ ਲਓ ਤੁਸੀਂ, ਕੈਨੇਡਾ ਦੇ ਸਾਰੇ ਵੀਜ਼ੇ ਆ। ਜਿੰਨੇ ਵੀ ਸਾਰੇ ਬੱਚੇ ਦੇਖ ਰਹੇ, ਸਾਰਿਆਂ ਨੂੰ ਜਦੋਂ ਆਹ ਰੰਗ ਦਿਖਦਾ ਹੈ ਨਾ, ਸਾਰੇ ਸਮਝ ਜਾਂਦੇ ਕੈਨੇਡਾ ਦੇ ਵੀਜ਼ੇ ਆ।
ਹਾਂਜੀ, ਕੈਨੇਡਾ ਹੀ ਕੈਨੇਡਾ।
ਤੇ ਇਹ ਹੈਗੇ ਕੈਨੇਡਾ ਦੇ ਵਿਜ਼ਟਰ ਵੀਜ਼ੇ। ਜਿੰਨੀ ਪਾਸਪੋਰਟ ਦੀ ਵੈਲਿਡਿਟੀ ਉਨੀ ਦੇਰ ਤੱਕ ਇਹ ਵੀਜ਼ੇ ਲੱਗਦੇ ਆ।
ਵਿਜ਼ਟਰ ਵੀਜ਼ੇ ਜੀ।
ਇਹ ਵੀਜ਼ੇ ਜਿਹੜੇ ਬੱਚੇ ਯੰਗ ਏਜ ਵਾਲੇ ਇੱਕ ਸਾਲ ਤੋਂ ਛੱਬੀ ਸਾਲ ਤੱਕ, ਉਹ ਮਦਰ ਜਾਂ ਫਾਦਰ ਨਾਲ ਲੱਗਣਗੇ।
ਹਾਂਜੀ,
ਜਿਹੜੇ ਛੱਬੀ ਸਾਲ ਤੋਂ ਉੱਪਰ, ਉਹ ਸਿੰਗਲ ਲੱਗਣਗੇ। ਠੀਕ ਹੈ? ਅੱਗੇ ਸਿੰਗਲ ਥੋੜੀ ਪ੍ਰੋਬਲਮ ਆਉਂਦੀ ਸੀ ਕਿ ਸਿੰਗਲ ਨਹੀਂ ਹੋ ਰਹੇ, ਹੁਣ ਸਿੰਗਲ ਵੀ ਵੀਜ਼ੇ ਹੋ ਰਹੇ ਆ।
ਠੀਕ ਹੈ ਜੀ।
ਪਲੱਸ ਇੱਕ ਚੀਜ਼ ਹੋਰ ਆਪਾਂ ਐਡ ਕੀਤੀ ਆ, ਉਹ ਕਈ ਭੈਣ ਭਰਾਵਾਂ ਦੇ ਨਾ ਮਦਰ ਫਾਦਰ ਨਹੀਂ ਹੁੰਦੇ ਜਾਂ ਉਹਨਾਂ ਦੇ ਪਾਸਪੋਰਟ ਬਣਨ 'ਚ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ, ਤੇ ਉਹ ਆਪਣੇ ਦਾਦਾ ਦਾਦੀ ਤੇ ਨਾਨਾ ਨਾਨੀ ਨਾਲ ਵੀ ਜਾ ਸਕਦੇ, ਉਹਨਾਂ ਦੇ ਪਾਸਪੋਰਟ ਲੈ ਆਓ, ਸਿਰਫ ਵੀਜ਼ਾ ਹੀ ਲੈਣਾ ਹੈ, ਬੱਚਾ ਟਰੈਵਲ ਇਕੱਲਾ ਕਰ ਸਕਦਾ ਹੈ।
ਕੱਲਾ ਕਰ ਸਕਦੇ।
ਤੇ ਸਭ ਤੋਂ ਮੇਨ ਗੱਲ ਇਹ ਆ, ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਆ ਆਪਾਂ, ਕੋਈ ਐਡਵਾਂਸ ਪੈਸੇ ਨਹੀਂ ਲੈਂਦੇ। ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਵੀਜ਼ਾ ਲਵਾ ਕੇ ਦਿੰਦੇ ਆ।
ਓਕੇ ਜੀ।
ਜੇ ਨਹੀਂ ਯਕੀਨ ਆਉਂਦਾ, ਮੇਰੇ ਇੰਸਟਾਗ੍ਰਾਮ ਪੇਜ ਤੇ ਜਾ ਕੇ ਚੈੱਕ ਕਰ ਲਓ। ਕਲਾਇੰਟਸ ਨੇ ਆਪਣੇ ਮੂੰਹੋਂ ਬੋਲਿਆ ਕਿ ਇਹਦਾ ਪੰਦਰਾਂ ਦਿਨ 'ਚ, ਕੋਈ ਦਸ ਦਿਨ 'ਚ, ਕੋਈ ਸੱਤ ਦਿਨ 'ਚ, ਤੇ ਪੈਸੇ ਵੀਜ਼ਾ ਤੋਂ ਬਾਅਦ।
ਇੰਸਟਾਗ੍ਰਾਮ ਅਕਾਊਂਟ ਦੱਸ ਦਿਓ ਜੀ ਆਪਣਾ ਕਿਹੜਾ?
ਵੀਜ਼ਾ ਗੇਟਵੇ ਡਾਟ ਆਫੀਸ਼ੀਅਲ ਮੇਰੇ ਇੰਸਟਾਗ੍ਰਾਮ ਅਕਾਊਂਟ ਹੈ, ਉੱਥੇ ਜਾ ਕੇ ਫੋਲੋ ਕਰ ਲਓ ਤੇ ਜਾ ਕੇ ਕਲਾਇੰਟ ਦੇ ਰਿਵਿਊਜ਼ ਚੈੱਕ ਕਰ ਲਓ। ਨਵੇਂ ਵੀਜ਼ੇ ਆ ਕੇ ਦੇਖ ਲਓ, ਮੇਰੇ ਆਫਿਸ ਆ ਸਕਦੇ ਜੇ। ਜਿਹੜੇ ਕਲਾਇੰਟ ਪਹੁੰਚ ਗਏ ਆ, ਜੇ ਉਹਨਾਂ ਕਿਸੇ ਨੇ ਗੱਲ ਕਰਨੀ ਉਹਨਾਂ ਨਾਲ, ਉਹਨਾਂ ਨਾਲ ਗੱਲ ਵੀ ਕਰਾ ਦਾਂਗੇ ਆਫਿਸ ਵਿਜ਼ਿਟ ਕਰਕੇ।
ਓਕੇ। ਤੇ ਆਫਿਸ ਦਾ ਆਪਣਾ ਐਡਰੈਸ ਦੱਸ ਦਿਓ ਸ਼ਾਹ ਜੀ।
ਆਫਿਸ ਦਾ ਐਡਰੈਸ ਹੈਗਾ ਜਲੰਧਰ ਬੱਸ ਸਟੈਂਡ ਦੇ ਲਾਗੇ ਗੜਾ ਰੋਡ ਆ, ਉਹਦੇ ਲਾਗੇ ਤਾਜ ਰੈਸਟੋਰੈਂਟ, ਉਹਦੇ ਆਪੋਜ਼ਿਟ ਵੀਜ਼ਾ ਗੇਟਵੇ ਆ। ਨੈਵੀਗੇਸ਼ਨ ਤੇ ਲਾ ਲਓ ਗੂਗਲ ਤੇ ਜਾ ਕੇ ਜਾਂ WhatsApp ਤੇ ਲੋਕੇਸ਼ਨ ਮੰਗਾ ਲਓ ਤੇ WhatsApp number note ਕਰ ਲਓ, ਨੌਂ ਸੱਤ ਦੋ ਜ਼ੀਰੋ ਛੇ ਨੌਂ ਅੱਠ ਦੋ ਜ਼ੀਰੋ ਛੇ।
ਹਾਂਜੀ, ਤੇ ਬਾਕੀ ਆ ਤੁਹਾਡੇ ਸਾਹਮਣੇ ਹੀ ਆ ਸਾਰਾ ਰਿਜ਼ਲਟ A to Z।
ਠੀਕ ਹੈ ਜੀ।
ਪੈਸੇ ਤੁਹਾਡੇ ਲੱਗਣੇ ਆ ਕੰਮ ਹੋਣ ਤੋਂ ਬਾਅਦ, ਤੇ ਪਹੁੰਚੋ ਛੇਤੀ ਤੋਂ ਛੇਤੀ ਵੀਜ਼ਾ ਗੇਟਵੇ।
ਬਾਅਦ ਕੋਈ ਪਹਿਲੇ ਪੈਸੇ ਲੈਣੇ। ਜਲਦੀ ਜਲਦੀ ਆ ਕੇ, ਬਹੁਤ ਵੀਜ਼ੇ ਲੱਗ ਰਹੇ ਕੈਨੇਡਾ ਦੇ।
ਐ ਨਾ ਕਿਤੇ ਜ਼ਿਆਦਾ ਲਾਉਂਦਾ ਜਾਈਂ ਤੇ ਥੱਲੇ ਘੇਰਦਾ ਜਾਈਂ ਕਿਤੇ ਸਾਰੇ ਪਾਸੇ। ਵੇਖ ਵੇਖ ਕਿਉਂ ਸ਼ੁਕਰ ਆ, ਮੈਂ ਤਾਂ ਕਿਹਾ ਕਿ ਦੇਖੋ ਹੀ ਢੇਰੀ ਚੱਕ ਕੇ ਤੁਰ ਪੈਣ ਲੱਗਾ ਕਰੇ, ਕਹਿੰਦਾ ਹੋਣਾ ਅੱਧੀ ਥੱਲੇ ਛੱਡਤੀ।
ਇਹਦੇ ਉੱਤੇ ਨਾ ਹੁਣ ਦੱਬ ਦੱਬ ਕੇ ਨਾ ਮਾਰ, ਹੌਲੀ ਉਹਦੀਆਂ ਥੱਬੀਆਂ ਚੱਕ।
ਲੈ ਅ- ਵੇਖੀ ਗੱਗੋ, ਇਧਰ ਵੇਖੀ ਓਏ,
ਆੜੀਆ ਭਾਈ।
ਬਹਿਣ ਨੂੰ ਜਗ੍ਹਾ ਵੇਖੀ ਕਿੱਥੇ ਲੱਭੀ ਓ। ਦੱਸ
ਫਿਰ ਹੁਣ ਨਹੀਂ ਇੱਥੇ ਖੜਿਆ ਜਾਂਦਾ ਤੇ ਮੈਂ ਕੀ ਕਰਾਂ?
ਤਰੂੜੀ ਤੇ ਬਹਿ ਜਾਣਾ ਈ।
ਤੇ ਬਹਿ ਹੀ ਗਈ ਆ ਰੂੜੀ ਤੇ।
ਕੋਈ ਨੀ ਯਾਰ, ਬੜਾ ਵੜ ਦਿਓ ਵੜ ਦਿਓ।
ਤੇ ਤੂੰ ਖਲੋਤਾ ਗੱਲਾਂ ਕਰੀ ਜਾ।
ਯੈਸ, ਗੱਲਾਂ ਹੀ ਕਰਨੀਆਂ, ਹੋਰ ਆਪਾਂ ਕਰਨਾ ਕੀ ਆ। ਲਓ ਵੀ ਸੱਜਣੋ ਮਿੱਤਰੋ, ਆਪਣੇ ਆਹ ਵਾਲੇ ਦਸ ਕਿੱਲੇ ਨਿਆਈਆਂ ਵਾਲੇ ਵੱਢੇ ਗਏ ਆ, ਹੁਣ ਉਹ ਮਾੜੇ ਜਿਹੇ ਪਰਲੇ ਵੱਢਣੇ ਆ ਚਾਰ ਪੰਜ ਕਿੱਲੇ ਸਰੋਂ, ਤੇ ਟਰਾਲਿਆਂ ਦੀ ਹਾਲੇ ਵੀ ਦੇਰੀ ਆ ਸਾਡੇ ਘਰ ਦੇ ਵਿੱਚ ਬਈ।
ਤੇ ਖੜੋਤਾ ਗੱਲਾਂ ਹੀ ਕਰਨ ਜੋਗਾ, ਢਿੱਡ ਨੂੰ ਹਿਲਾ ਵੀ ਲੈ ਕਿਤੇ, ਤੇਰੇ ਵੀ ਕਿਤੇ ਢਿੱਡ ਦਾ ਪਾਣੀ ਹਿੱਲ ਜੇ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਪਾ ਤੇ ਭਰਾਵਾਂ ਨੂੰ ਫੋਨ ਲਾ ਕੇ ਟਰਾਲੇ ਮੰਗਾ ਲਾ, ਨਹੀਂ ਟਰਾਲੀਆਂ ਪੂਰੀ ਆਉਣੀ।
ਨਹੀਂ ਤੂੰ ਵੀ ਤੂੰ ਵੀ ਹਿੱਲਣਾ ਕਿਤੇ, ਤੇਰੇ ਵੀ ਢਿੱਡ ਦਾ ਪਾਣੀ ਹਿੱਲ ਜੇ।
ਹੱਦ ਹੋ ਗਈ, ਕੋਈ ਸੈਂਸਲੈਸ ਗੱਲ ਆ, ਸੁਣਨ ਨਹੀਂ ਦੇ ਸਾਡੀ, ਮੰਨਣ ਨਹੀਂ ਦੇ।
ਮੇਰਾ ਇੱਥੇ ਹੀ ਡਿੰਗਣ ਜੋਗਾ ਵਾਂ।
ਤੂੰ ਆਖੋ ਤੂੰ ਕਦੋਂ ਗੱਲਾਂ ਸੁਣ ਲਾ ਪੈਣਾ, ਵੇਖ ਲਾ ਆ ਬਾਲੀ ਢੀਠ ਮਿੱਟੀ ਆਏ ਸਾਰਿਆਂ ਨਾਲ ਸਾਡੀ ਘਰ ਚ ਢੀਠ ਮਿੱਟੀ ਆ ਗਈ ਵੱਡੀ।
ਹਾਂ, ਖਾਲੀ ਖੜੀ ਹੁੰਦਾ ਗੁੱਸਾ ਕਰਦਾ ਨਹੀਂ ਆਪੇ ਅਰੇ ਜੋ ਬੜੇ ਨੇ ਮਾ ਜੋ
ਹਾਂ, ਖਾਲੀ ਖੜਾ ਇੱਥੇ, ਖਾਲੀ ਖੜਾ ਇੱਥੇ। ਸਵੇਰੇ ਮੈਂ ਮੱਝ ਚੋਣ ਨੂੰ ਗਿਆ, ਉਹ ਤਾਂ ਉੜਕ
ਕਿਉਂ ਨਹੀਂ
ਯਾਰ।
ਜੇਗੀ ਮੇਰੇ ਸੇ, ਉੜਕ ਜੇਗੀ, ਜੇ ਨਹੀਂ ਤਾਂ ਮਿਲੇਗੀ ਮੇਰੇ ਸੇ। ਆਹੋ
ਮੈंने ਕਬ ਕਹਾ ਹੂੰ ਜਾਏਗੀ।
ਹਾਂ, ਸ਼ਹਿਰੋਂ ਦੇ ਲਾਗੇ ਉੱਥੇ ਸ਼ਿਕਾਰ ਨਹੀਂ ਦੋ ਪੰਡਾਂ ਵੇ ਭਾਊ ਵੜਦਾ ਕਿ ਨਹੀਂ ਹੈ? ਕਿਉਂ ਸਫਾਈ ਦੇ ਨਾਲ ਵੱਢਣ ਦੀ ਲੋੜ ਨਹੀਂ, ਮੈਂ ਇਹ ਤਾਂ ਨਿਬੜ ਗਿਆ ਕੰਮ, ਸਮਾਪਤੀ ਹੋ ਗਈ ਇਹਦੀ ਕੰਮ ਦੀ, ਲੋੜ ਹੀ ਨਹੀਂ।
ਤੇ ਫੜ ਲਾ ਦਾਤੀ ਤੂੰ ਵੀ।
ਪਰ ਇਹ ਬਹੁਤ ਗਾਂ ਪੰਜਾਹ ਕਿੱਲੇ ਖੜੀ ਆ।
ਅੱਗੇ ਵੀ ਲੋਕ ਹੈਗੇ ਸੀ ਨਾ ਜਿਹੜੇ ਇੰਨੀ ਇੰਨੀ ਵਾਢੀ ਕਰਦੇ ਸੀ,
ਮੰਜੀ ਜਿੰਨਾ ਮੰਜੀ ਜਿੰਨਾ ਥਾਂ ਆ, ਇਹ ਤਾਂ ਮੰਜੀ ਜਿੰਨਾ ਥਾਂ ਓਏ।
ਤੇ ਹੁਣ ਵਾਲੇ ਪਾਣੀ ਦੀ ਘੁੱਟ ਫੜ ਕੇ ਪੀ ਕੇ ਰਾਜੀ ਨਹੀਂ ਗੇ।
ਮਾਤਾ ਜੀ
ਆਂਦੇ ਸਾਡੇ ਢਿੱਡ ਦਾ ਪਾਣੀ ਤਾਂ ਹਿੱਲੇ ਹੀ ਨਾ, ਢਿੱਡ ਸਾਡਾ ਉਦੋਂ ਵੀ ਚੌੜਾ ਹੋ ਜੇ, ਉਹਦਾ ਕੋਈ ਡਰ ਨਹੀਂਗਾ।
ਓਏ ਕਹਿਣ ਵੇਖੋ ਕੌਣ ਦਿਆ ਜਿਹੜੀ ਰੂੜੀ ਤੇ ਵਿਰਾਜਮਾਨ ਹੋਈ ਹੋਈ ਆ ਆਪ। ਰੂੜੀ ਸ਼ਕਤੀ ਹੈ ਸਾਡੇ ਘਰ ਦੀ ਉਹ।
ਵੇਖੋ।
ਮੇਰੀ ਉਮਰ ਹੁਣ ਕਰਨ ਦੀ ਆ।
ਨਾ ਕਰੋ, ਗੱਲਾਂ ਕਰਨ ਦੀ ਵੀ ਨਹੀਂ ਹੈਗੀ ਫਿਰ।
ਗੱਲਾਂ ਕਰਨ ਦੀ ਤਾਂ ਹੈਗੀ ਆ, ਜ਼ਬਾਨ
ਲੈ ਕਹਿੰਦੀ ਗੱਲਾਂ ਕਰਨ ਦੀ ਹੈਗੀ, ਕੰਮ ਕਰਨ ਦੀ ਹੈਲੀ।
ਬੇਬੇ ਨੂੰ ਬੋਲਦਾ ਕੰਮ ਕਰ ਰਹੇ ਨੂੰ ਸ਼ਰਮ ਵੀ ਨਹੀਂ ਆਉਂਦਾ।
ਆ ਤੈਨੂੰ ਤਾਂ ਬਾਹਲੀ ਜਿਵੇਂ ਸ਼ਰਮ ਆਉਂਦੀ ਨਾ।
ਮੈਂ ਤੇ ਥੋੜੀ ਕੁਝ ਕਿਹਾ।
ਆਹੋ, ਪਿਛਲੇ ਬੰਨੇ ਫੇਰ ਝਾੜੀ ਜਾਣਾ ਤੂੰ।
ਇਹਨੇ ਕੱਲ ਆਦੀ ਵਹੁਟੀ ਨੂੰ ਕਿੰਨੀ ਕੁੱਟਿਆ।
ਉਹ ਅਗਲੀ ਢੇਰੀ ਚੁੱਕਿਆ ਕਰ ਪਹਿਲਾਂ।
ਹਾਂ ਨਾ, ਉਹ ਮਗਰੋਂ ਹੀ ਚੱਕੂ, ਇਹ ਨਹੀਂ ਅੱਗੋਂ ਚੱਕਦਾ।
ਮਨਦੀਪ ਫੋਨ ਲਾਈ ਜਾਂਦੇ।
ਕਿਉਂ ਵੇਖਿਆ ਇਧਰ ਵੇਖੀ ਕਿਤੇ ਵੇਖੀ ਵੀ ਐਲਾ ਕਿਉਂ ਇਹ- ਇਹਨੂੰ ਕਹਿੰਦੇ ਢੀਠ ਮਿੱਟੀ ਇਹ ਹੁੰਦੀ ਆ।
ਆ ਦੋ ਟਾਂਡੇ ਚੁੱਕ ਕੇ ਚੱਲਿਆ ਢੇਰੀ ਨਾਲ ਹੋਰ ਨਹੀਂ ਚੁੱਕੀ ਜਾਂਦੀ ਸੀ।
ਉਹ ਤਾਂ ਲਈ ਜਾਂਦਾ, ਤੂੰ ਉਹ ਵੀ ਨਹੀਂ ਲਾਉਂਦਾ।
ਐਵੇਂ ਕਹੀ ਜਾਂਦੀ ਉਹ ਕੰਮ ਕਰਦਾ ਕੰਮ ਕਰਦਾ ਸਵਾਹ ਕੰਮ ਕਰਦਾ। ਡੇਢ ਘੰਟਾ ਹੋ ਗਿਆ ਫੋਨ ਆਇਆ ਪਰ ਫੋਨ ਤੇ ਲੱਗਾ, ਕੋਈ ਚੱਕਰ ਨਹੀਂ, ਗੱਲ ਨਹੀਂ, ਵਾਹ ਨਹੀਂ।
ਬਾਈ ਉਹ ਤੂੰ ਬਾਈ ਵੜਾ ਕੇ ਲੈ ਨਾ ਤੋਂ ਜ਼ਿਆਦਾ।
ਵਾਹ ਕੰਮ ਕਰਨਾ। ਦੋ ਟਾਂਡੇ ਵੱਢ ਕੇ ਭਾਊ ਤੋਂ ਵਢਾਈ ਜਾਂਦਾ ਹੌਲੀ ਹੌਲੀ, ਆਪ ਦੋ ਟਾਂਡੇ ਵੱਢਦਾ, ਭਾਊ ਉਹਨੇ ਟਾਈਮ 'ਚ ਦਸ ਵੱਢ ਦਿੰਦਾ ਤੇ ਤੇਜ਼ ਬਣਿਆ ਫਿਰਦਾ ਏ।
ਉਹ ਕਿੰਨੀ ਲੈਣ ਵੱਢੀ ਉਹਨੇ,
ਸਵਾਹ ਲੈਣ ਵੱਢੀ ਇੱਥੇ ਏਡੀ ਕਦੀ ਲੈਣ ਵੱਢਦੀ ਕਿੱਡੀ ਇਹਨੇ, ਮੈਂ ਦਸ ਕਿਲੋਮੀਟਰ ਲੰਮੀ ਲੈਣ ਵੱਢ ਗਿਆ ਨਾ ਵੀ ਜਿੱਦਾਂ ਵੀ ਦੱਸ ਵੀ ਸਾਰੇ ਇੰਡੀਆ ਨੂੰ ਸਰੋਂ ਇਹਨੇ ਵੀ ਸਪਲਾਈ ਕਰਨੀ ਵੀਰ ਆਪਣੇ ਨੇ।
ਅਜੇ ਵੀ ਉਹ ਵੱਢੀ ਜਾਂਦਾ ਵਾ ਤੇ ਉਹਨੇ ਅਜੇ ਵੀ ਵੱਢੀ ਜਾਂਦਾ ਉਹ।
ਹਾਂ, ਬੜਾ ਫੋਰਚੂਨ ਵਾਲੇ ਇਹਨੇ ਵੀ ਮੰਗਦੇ ਪਏ ਵੀ ਕਹਿੰਦੇ ਤੇਲ ਇਹ ਲੈ ਕੇ ਆਓ ਸਾਡੇ ਕੋਲ। ਉਹ ਡਿੱਗਦਾ ਫਿਰਦਾ ਜੇ ਉਹ ਵੇਲਾ, ਉਹਦਾ ਵੀ ਕੋਈ ਨਹੀਂ ਹਾਲ। ਲਸਣ ਤੇ ਪਹਿਲਾਂ ਬਾਅਦ ਚੋਂ ਪੱਟਿਓ, ਪਹਿਲਾਂ ਉੱਤੋਂ ਆ ਤਾਂ ਪੱਟੋ, ਘਾਹ ਦਾ ਪੱਟਿਓ ਤੇ ਉੱਤੋਂ। ਉਹਨਾਂ ਲਸਣ ਨਹੀਂ ਜਿੰਨਾ ਉੱਤੇ ਘਾਹ ਚੜ ਗਿਆ ਉਹਦੇ ਤੇ ਵਿਚਾਰੇ ਗਰੀਬ ਤੇ।
ਨਹੀਂ ਨਹੀਂ, ਇਹ ਤਾਂ ਘਾਹ ਘੱਟ ਆ,
ਕਈ ਚ ਘਾਹ ਘੱਟ ਆ,
ਕੋਈ ਚੱਕਰ ਨਹੀਂ ਪਾਉਂਦੇ।
ਇਹ ਚ ਤਾਂ ਘਾਹ ਘੱਟ ਆ ਤੇ ਫਿਰ ਬਸ ਫਿਰ ਘਾਹ ਹੁੰਦਾ ਕਿੱਥੇ ਆ? ਵੇਖੀ ਨਾਲ ਇਧਰਲੇ ਬੰਨੇ ਵਿਖਾਈਏ ਇੱਧਰ ਆ ਸਰੋਂ ਦੇ ਨਾਲ ਜਮਾ ਲਸਣ ਬੀਜਿਆ ਸੀ ਤੇ ਲਸਣ ਸਾਨੂੰ ਦੀਦਾ ਨਹੀਂ, ਘਾਹ ਹੀ ਘਾਹ। ਹਾਲੇ ਕਹਿੰਦੇ ਇਹ ਚ ਘਾਹ ਘੱਟ ਆ ਤੇ ਘਾਹ ਜ਼ਿਆਦਾ ਹੁੰਦਾ ਕਿੱਥੇ ਆ? ਫੋਨ ਕੌਣ ਲੈ
ਉੱਠ ਕੇ ਉੱਧਰ ਹੋ,
ਕੀ ਆ? ਤੂੰ ਸੌਂ ਗਈ ਇਹ ਤਾਂ ਮੈਂ ਸੁਣਿਆ।
ਹਾਂ,
ਪਰਾਂ ਹੋ ਗਾ, ਉੱਠ ਪਰਾਂ ਉੱਠ,
ਆ ਕੀ ਚੱਕਰ ਆ?
ਸੁੱਤੀ ਪਈ ਉੱਠ ਕੇ ਨਾ ਵੇਖਿਆ ਵੀ ਰੌਲਾ ਪੈਂਦਾ ਪਿਆ ਤੇ ਇੱਧਰ ਨੂੰ ਆ ਗਈ ਵੀ ਲੈ।
ਚੂੜੇ ਕਿਉਂ ਗਈ?
ਆਓ ਚੱਕ ਗੱਗੂ ਠਾ ਮਾਰੇ।
ਚੱਲ।
ਕੀ ਕਹਿੰਦੀ?
ਕਹਿੰਦੀ ਮੈਂ ਮਿੱਟੀ ਨਹੀਂ ਸੁੱਟਣੀ।
ਮਿੱਟੀ ਦਾ ਤੇਰੇ ਵੱਡੇ
ਅੰਦਰ ਲਾ ਦੇ ਸ਼ੂ ਉਹਨੂੰ।
ਲਾਤਾ ਉਹਨੂੰ ਤਾਂ,
ਕਿਹੜਾ
ਕਿੱਡੀ ਵੱਡੀ ਚੀਜ਼ ਲੈ ਗਈ ਵੇ।
ਜਿਹੜਾ ਲਾਉਣਾ ਸੀ ਲਾਤਾ ਉਹਨੂੰ।
ਵੱਡਾ ਹੀ ਲਾਤਾ।
ਲੈ ਸ਼ੂ ਮੈਨੂੰ
ਲਾਤਾ
ਹੋਰ ਲੈ
ਦੇ ਦੇ, ਮੈਂ ਅੱਜ ਮਧਾਣੀ ਲਾਉਂਗੀ।
ਮਾਫਾ ਚਲਾ ਲਾ।
ਮਾਸਾ ਹੀ ਲਾਓ।
ਤੂੰ ਹਰ ਚੀਜ਼ ਤੈਨੂੰ ਦੇ ਦੇ, ਤੈਨੂੰ ਦੇ ਦੇ, ਤੈਨੂੰ ਦੇ ਦੇ, ਕੀ ਕਰਨਾ ਤੂੰ ਇਹਨਾਂ ਚੀਜ਼ਾਂ ਦਾ?
ਹਾਂ
ਪਤਾ ਲੱਗਦਾ ਤੈਨੂੰ ਨਹੀਂ? ਆਹ ਨਹੀਂ ਕਰਦੀ ਮੇਰਾ।
ਜੇ ਟੁੱਟ ਗਈ ਨਾ ਤੇ ਹੱਡ ਪਸਲੀ ਮੇਰੀ ਵੀ ਨਹੀਂ ਰਹਿਣੀ ਗੀ।
ਆ ਲੈ ਅੰਕਲ, ਮਿੱਟੀ ਇਹਨਾਂ 'ਚ ਪੈ ਗਈ। ਡਰਮ ਇੱਥੇ ਨਹੀਂ ਸੀ ਰੱਖਣੇ।
ਲੈ
ਚੱਲ ਨਾਲੇ ਅਮਨ ਨੂੰ ਜੂਸ ਪਿਆ ਕੇ ਨਾਲ ਥਾਰ ਸਿਖਾ ਮੈਨੂੰ।
ਪੰਗੇ ਹੀ ਲੈਣ ਨੂੰ ਲੱਗਾ ਰਹਿੰਦਾ ਵਾ।
ਹੂੰ ਰਹਿਣ ਦੇ, ਬਾਰਾਂ ਸੌ ਦੀ ਫੈਲ ਨਹੀਂ ਭਰਨੀ।
ਹਾਂ ਹਾਂ ਹਾਂ, ਤੇ ਵਧੀਆ ਆਪਣੇ ਬਾਰਾਂ ਸੌ ਜੋੜਿਆ ਹੋਊਗਾ ਤੂੰ।
ਹਾਂ ਹਾਂ
ਹੈ ਹੈ ਨਹੀਂ, ਹੈ ਨਹੀਂ ਆਪਣੇ ਬਾਰਾਂ ਸੌ, ਬਾਰਾਂ ਸੌ ਵੀ ਹੈ। ਚੱਲ ਮੈਂ ਦੇ ਦੂੰਗਾ ਬਾਰਾਂ ਸੌ ਫੈਲ ਖਰਚਾ।
ਮੈਂ ਪਹਿਲੇ ਗੇਅਰ 'ਚ ਪਾ ਕੇ ਗਾਲ ਨੂੰ ਚਲਾਉਣੀ ਸਿਖਾ ਦੇ। ਨਹੀਂ ਤਾਂ ਮੋਟੇ ਦੀ ਘਰ ਮੋਟੇ ਦੀ ਘਰ ਦੀ ਤੋਂ ਸਿੱਖ ਲਾ।
ਸਿਖਾਵਾਂ ਨਹੀਂ ਅੱਜ? ਕੋਈ ਨਹੀਂ, ਲਾਗੇ ਨੀ ਲਾਦੀਆਂ ਬਾਅਦ ਚੋਂ।
ਉਹ ਤਾਂ ਭਜਾਉਂਦੀ ਬਹੁਤ ਗੱਡੀ, ਕੱਟ ਬੜੇ ਮਾਰਦੀ, ਮੈਂ ਵੇਖਿਆ।
ਹੂੰ
ਇੱਕ ਦਿਨ ਫੁੱਲ ਤੁਰੀ ਆ ਤੇ ਮਗਰ ਵੀ ਜਦੋਂ ਅੱਗੋਂ ਵੇਖ ਨਾ ਆਪਣੀ ਗੱਡੀ ਆਉਂਦੀ ਆ, ਮੈਂ ਤੂੰ ਜਾਂਦਾ ਨਾਲ ਹੀ ਬ੍ਰੇਕਾਂ ਮਾਰਤੀਆਂ ਉੱਥੇ ਹੀ, ਐ ਹੌਲੀ ਹੋ ਗਈਆਂ ਤਿੰਨੇ।
ਤੈਨੂੰ ਮੈਂ ਕਿਹੜਾ ਉਹਨਾਂ ਨੂੰ ਕਿਹਾ ਡਾਇਲੀ ਚੱਲੋ।
ਤੂੰ ਕਹਿੰਦੀ ਹੋਣੀ ਛੇਤੀ ਚਲੋ ਛੇਤੀ ਚਲੋ, ਮੱਝਾਂ ਰਹਿ ਗਈਆਂ ਮੱਝਾਂ ਰਹਿ ਗਈਆਂ। ਸੋ ਅੱਜ ਦਾ ਵਲੌਗ ਇੱਥੇ ਦੇ ਨਾਲ ਖਤਮ ਹੁੰਦਾ ਹੈ।
ਆਪਦੀ ਕਹੀ ਜਾ ਨਹੀਂ।
ਹਾਂ।
Thank you. Channel ਨੂੰ ਸ਼ੇਅਰ ਸਬਸਕ੍ਰਾਈਬ ਕਰੋ, ਖਿੱਚ ਕੇ ਰੱਖਣੇ ਵਲੌਗ, ਬਸ ਉਹਨਾਂ એનર્ਜੀ ਨਾਲ ਵਲੌਗ ਹੀ ਵਲੌਗ ਆਉਣੇ ਆ।
ਅਲਰਜੀ ਤੁਹਾਡੇ 'ਚ ਹੈ ਹੀ ਨੀ ਗੀ, ਅਲਰਜੀ ਤੁਹਾਡੀ ਖਤਮ ਹੋਈ ਪਈ ਆ।
ਮੰਮੀ ਮਾਨੂੰ ਮਾ
ਗੱਲ ਤਾਂ ਤੁਸੀਂ ਕਰ ਨਹੀਂ ਸਕਦੇ, ਬੋਲਣ ਲੱਗੇ ਤਾਂ ਤੁਸੀਂ ਮਿਣ ਮਿਣ ਕਰਦੇ ਆ।
ਇਹਨੂੰ ਕੁਛ ਕਰਕੇ ਨਿਕਲਦੀਆਂ ਵੇਖੋ,
ਮੋ ਲੋ ਲੋ ਹੋ ਮੋ ਯੋ।
ਵੇਖੀ ਲੈ।
ਮਾਲਣ ਸੁੱਤਾ ਹੀ ਹੈ।